ਦਲਜੀਤ ਦੁਸਾਂਝ ਦੀ ਸਰਦਾਰ ਜੀ 3 ਮੂਵੀ ਆਈ ਤੇ ਆਉਂਦਿਆਂ ਛਾ ਗਈ। ਕਹਿੰਦੇ ਨੇ ਪਾਕਸਤਾਨ ਦੇ ਵਿੱਚ ਉਹਨੇ ਪਹਿਲੇ 2 ਦਿਨ ਚ 12 ਕਰੋੜ ਦਾ ਬਿਜ਼ਨਸ ਕੀਤਾ ਕਿ ਇਹ ਰਿਕਾਰਡ ਪਹਿਲੇ ਸਲਮਾਨ ਖਾਨ ਦੀ ਫਿਲਮ ਸੁਲਤਾਨ ਦੇ ਨਾਂ ਸੀ ਤੇ ਹੁਣ ਸਰਦਾਰ ਜੀ 3 ਦੇ ਨਾਂ ਹੋ ਗਇਆ। ਇਹ ਫਿਲਮ ਆਈ, ਇਹਦੇ ਪਿੱਛੇ ਰੌਲਾ ਬੜਾ ਪਿਆ, ਕੁਝ ਲੋਕਾਂ ਨੇ ਉੱਧਰੋਂ ਵਿਰੋਧ ਕੀਤਾ, ਕੁਝ ਲੋਕਾਂ ਨੇ ਇੱਧਰੋਂ ਸਪੋਰਟ ਕੀਤੀ। ਮੈਂ ਬਹੁਤ ਸਾਰੀਆਂ ਟਿੱਪਣੀਆਂ, ਲੋਕਾਂ ਦੇ ਕਮੈਂਟ, ਲੋਕਾਂ ਦੇ ਤਜਜ਼ੀਏ, ਇੰਟਰਨੈਟ ਤੇ ਖਬਰਾਂ, ਪੋਡਕਾਸਟ ਸੁਣੇ ਨੇ, ਪਰ ਜੇਹੜੀ ਗੱਲ ਮੇਰੇ ਦਿਮਾਗ ਦੇ ਵਿੱਚ ਸੀ, ਉਹ ਕਿਸੇ ਨੇ ਵੀ ਨਹੀਂ ਕੀਤੀ। 12-14 ਕਰੋੜ ਪੰਜਾਬੀ ਇੱਧਰ ਨੇ, 2.5-3 ਕਰੋੜ ਪੰਜਾਬੀ ਉੱਧਰ ਨੇ, ਇੰਨੇ ਕੁ ਬਾਹਰ ਬੈਠੇ ਹੋਏ ਨੇ, ਕਿਸੇ ਨੇ ਵੀ ਗੱਲ ਨਹੀਂ ਕੀਤੀ। ਸਿਆਣੇ ਕਹਿੰਦੇ ਨੇ ਕਿ ਹੋਰਾਂ ਨੂੰ ਹੋਰੀ ਨਾਲ, ਅੰਨ੍ਹੇ ਨੂੰ ਡੰਗੋਰੀ ਨਾਲ। ਸਾਨੂੰ ਸਿਰਫ ਇੱਕੋ ਚੀਜ਼ ਨਾਲ ਹੈ, ਪੰਜਾਬ, ਪੰਜਾਬੀਅਤ ਤੇ ਪੰਜਾਬੀ ਬੋਲੀ। ਦਲਜੀਤ ਦਾ thank you, ਉਹਨੇ ਲਹਿੰਦੇ ਪੰਜਾਬ ਦੇ ਵਿੱਚੋਂ ਸੈਲੈਬ੍ਰਿਟੀ ਚੁੱਕ ਕੇ ਪਾਕਸਤਾਨ ਦੇ ਵਿੱਚੋਂ ਉਹਦੇ ਨਾਲ ਫਿਲਮ ਬਣਾਈ ਤੇ ਉਹਦੇ ਮੂੰਹੋਂ ਪੰਜਾਬੀ ਬੁਲਵਾਈ, ਤੇ ਇਹ ਚੀਜ਼ ਨੇ ਕਿੱਥੇ ਤੱਕ ਇਫੈਕਟ ਕੀਤਾ, ਇਹਦੇ ਬਾਰੇ ਕਿਸੇ ਨੇ ਗੱਲ ਹੀ ਨਹੀਂ ਕੀਤੀ। ਲਹਿੰਦੇ ਪੰਜਾਬ ਦੇ ਵਿੱਚ, ਖਾਸ ਕਰਕੇ ਅਰਬਨ ਸੁਸਾਇਟੀ ਦੇ ਵਿੱਚ ਪੰਜਾਬੀ ਨੂੰ ਬੜਾ ਹੀ ਮਾੜਾ ਸਮਝਿਆ ਜਾਂਦਾ ਹੈ। ਤੇ ਹਾਨੀਆ ਆਮਿਰ, ਜਿਹਦੇ ਇੱਧਰ ਕਰੋੜਾਂ ਦੇ ਵਿੱਚ ਫੈਨ ਨੇ, ਉਹਦੇ ਕੋਲੋਂ ਪੰਜਾਬੀ ਬੁਲਵਾਈ ਤੇ ਉਹਦੇ ਮੂੰਹੋਂ ਪੰਜਾਬੀ ਸੁਣ ਕੇ ਜਿਹੜਾ ਇਨਫਲੂਐਂਸ ਲੋਕਾਂ ਤੇ ਹੋਣਾ, ਉਹਦੇ ਫਾਲੋਅਰਾਂ ਤੇ ਹੋਣਾ, ਯਕੀਨ ਕਰ ਜਿਓ ਮੈਂ ਦੱਸ ਨਹੀਂ ਸਕਦਾ। ਸਲੂਟ ਆ ਦਲਜੀਤ ਭਰਾ ਤੈਨੂੰ। ਇੱਧਰ ਪੰਜਾਬੀ ਨੂੰ ਡੰਟ ਪਾਉਣ ਵਾਲੀਆਂ ਵੀ ਮਾਵਾਂ ਨੇ, ਅੰਡਰ ਮੈਟ੍ਰਿਕ ਤੇ ਮੈਟ੍ਰਿਕ ਫੇਲ ਬੀਬੀਆਂ, ਜਿਹੜੀ ਟੁੱਟੀ ਫੁੱਟੀ ਗੁਲਾਬੀ ਉਰਦੂ ਆਪਣੇ ਜਵਾਕਾਂ ਨਾਲ ਬੋਲ ਕੇ ਤਹਿਜ਼ੀਬੀ ਯਾਫਤਾ ਬਣਨ ਦੀ ਨਾਕਾਮ ਕੋਸ਼ਿਸ਼ ਕਰਦੀਆਂ ਨੇ, ਫੇਰ ਵੀ ਉਹਨਾਂ ਕੋਲੋਂ ਬਣਿਆ ਨਹੀਂ ਜਾਂਦਾ। ਕਿਤੋਂ ਨਾ ਕਿਤੋਂ ਦੇਸੀ ਪਨ ਉਹਨਾਂ ਦੇ ਅੰਦਰੋਂ ਨਿਕਲ ਹੀ ਆਉਂਦਾ। ਤੁਸੀਂ ਹਾਨੀਆ ਆਮਿਰ ਦੇ ਮੂੰਹੋਂ ਪੰਜਾਬੀ ਬੁਲਵਾਈ, ਤੁਸੀਂ ਉਹਦਾ ਪਿਛਲਾ ਰਿਕਾਰਡ ਚੈੱਕ ਕਰ ਲਓ, ਕਿਸੇ ਵੀ ਡਰਾਮੇ ਜਾਂ ਫਿਲਮ ਦੇ ਵਿੱਚ ਉਹਨੇ ਪੰਜਾਬੀ ਨਹੀਂ ਬੋਲੀ। ਉਹਦੇ ਮੂੰਹੋਂ ਨਿਕਲੀ ਹੋਈ ਪੰਜਾਬੀ ਘੱਟੋ ਘੱਟ, ਚਲੋ ਹੋਰ ਕੋਈ ਨਹੀਂ ਤੇ ਇਹ ਲੋਕ ਜਿਹੜੇ ਨੇ ਕੁਝ ਕੁ ਪਰਸੈਂਟ ਪੰਜਾਬੀ ਨੂੰ ਮਾੜਾ ਸਮਝਣਾ ਛੱਡ ਦੇਣਗੇ। ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਸਿਨੇਮੇ ਦਾ ਤੁਹਾਡੀ ਸਕਾਫਤ ਤੇ, ਤੁਹਾਡੇ ਕਲਚਰ ਤੇ, ਤੁਹਾਡੀ ਰਹਿਤਲ ਤੇ ਬਹੁਤ ਤਗੜਾ ਰੋਲ ਤੇ ਯੋਗਦਾਨ ਹੁੰਦਾ ਹੈ। ਇਸ ਕਰਕੇ ਸਿਨੇਮੇ ਨੂੰ ਤੁਸੀਂ ਪ੍ਰਮੋਟ ਕਰੋ, ਕਿਉਂਕਿ ਸਿਨੇਮਾ ਤੁਹਾਡੀ ਰਹਿਤਲ ਨੂੰ, ਤੁਹਾਡੇ ਕਲਚਰ ਨੂੰ ਪ੍ਰਮੋਟ ਕਰਦਾ ਹੈ। ਤੇ ਮੈਂ ਕਹੂੰਗਾ ਚੜ੍ਹਦੇ ਪੰਜਾਬ ਦੀ ਫਿਲਮ ਇੰਡਸਟਰੀ ਨੂੰ, ਦਲਜੀਤ ਭਰਾ ਨੂੰ, ਕਿ ਇੱਦਾਂ ਦੀਆਂ ਹੋਰ ਕੋਈ ਪੰਜ ਸੱਤ ਸੈਲੈਬ੍ਰਿਟੀਆਂ ਲੈ ਕੇ ਉਹਨਾਂ ਦੇ ਕੋਲੋਂ ਪੰਜਾਬੀ ਬੁਲਵਾਓ ਤੇ ਉਹ ਫਿਲਮਾਂ ਇੱਧਰ ਚਲਵਾਓ, ਬੜਾ ਸਵਾਦ ਆਊਗਾ। ਔਰ ਅਗਲੀ ਆਖਰ ਤੇ ਗੱਲ ਮੈਂ ਕਰਨਾ ਚਾਹੁੰਦਾ ਕਿ ਪੰਜਾਬੀ ਨੂੰ ਇੱਕ ਰੋਜ਼ਗਾਰ ਦੀ ਜ਼ੁਬਾਨ ਬਣਾ ਦਿਓ। ਪੰਜਾਬੀ ਜਦੋਂ ਰੋਜ਼ਗਾਰ ਦੀ ਜ਼ੁਬਾਨ ਬਣੇਗੀ, ਆਟੋਮੈਟਿਕਲੀ ਲੋਕ ਇਹਦੇ ਨਾਲ ਜੁੜਦੇ ਜਾਣਗੇ ਤੇ ਆਪਣੇ ਜਵਾਕਾਂ ਨੂੰ ਕਹਿਣਗੇ ਕਿ ਤੁਸੀਂ ਪੰਜਾਬੀ ਲਿਖੋ, ਪੜ੍ਹੋ, ਕਿਉਂਕਿ ਇਹਦੇ ਵਿੱਚ ਰੋਟੀ ਆਉਂਦੀ ਹੈ। ਹੁਣ ਹਾਨੀਆ ਆਮਿਰ ਨੂੰ ਦਿਸਦਾ ਪਿਆ ਸੀ ਕਿ ਉੱਧਰ ਰੋਟੀ ਲੱਭਦੀ ਪਈ ਆ ਤੇ ਉਹਨੇ ਪੰਜਾਬੀ ਚਾਹੇ ਉਹਨੇ ਸਿੱਖੀ ਆ, ਆਪਣਾ ਐਕਸੈਂਟ ਸਹੀ ਕੀਤਾ, ਉਹਨੇ ਕਰਕੇ ਉਹ ਫਿਲਮ ਪੰਜਾਬੀ ਦੇ ਵਿੱਚ ਕੀਤੀ ਹੈ, ਕਿਉਂਕਿ ਉੱਥੋਂ ਉਹਨੂੰ ਰੋਟੀ ਮਿਲੀ ਆ, ਪੈਸਾ ਮਿਲਿਆ। ਸੋ ਇਸ ਕਰਕੇ ਲਹਿੰਦੇ ਪੰਜਾਬ ਦੇ ਵਿੱਚ ਵੀ ਅਗਰ ਪੰਜਾਬੀ ਨੂੰ ਰੋਜ਼ਗਾਰ ਦੀ ਜ਼ੁਬਾਨ ਬਣਾ ਦਿੱਤਾ ਜਾਵੇ ਤੇ ਮੈਂ ਕਹਿੰਦਾ ਕਿ ਸਾਡੀ ਬੋਲੀ ਮਰੇਗੀ ਨਹੀਂ। ਬਾਕੀ ਦਲਜੀਤ ਭਰਾ, thank you. ਪੱਗਾਂ ਵਾਲਿਆਂ ਦੇ ਅਸੀਂ ਅੱਗੇ ਫੈਨ ਆਂ, ਆਲਵੇਜ਼ ਸਪੋਰਟ ਹੈ, ਲਵ ਹੈ, ਚਾਹੇ ਉਹ ਦਲਜੀਤ ਹੋਵੇ, ਸ਼ੁਭ ਹੋਵੇ, ਸਿੱਧੂ ਹੋਵੇ, ਤਰਸੇਮ ਜੱਸੜ ਹੋਵੇ ਜਾਂ ਕੋਈ ਨਾਨ ਸੈਲੈਬ੍ਰਿਟੀ ਕੋਈ ਵੀ ਬੰਦਾ ਹੋਵੇ ਜਿਹਦੇ ਸਿਰ ਤੇ ਪੱਗ ਹੈ, ਮੇਰਾ ਉਹਨੂੰ ਦਿਲੋਂ ਸਲੂਟ ਆ ਕਿ ਸਾਡੇ ਉਹ ਪੰਜਾਬੀ ਭਰਾ ਨੇ ਤੇ ਟੰਗ ਕੇ ਰੱਖ।